ਆਮ ਤੌਰ 'ਤੇ ਆਪਾਂ ਲਫ਼ਜ਼ ਵਰਤਦੇ ਹਾਂ ਵੀ ਬੰਦਾ ਬਹੁਤ ਬੜਾ ਯਾਰ, ਉਹ ਤਾਂ ਬੜੇ ਬੰਦੇ ਆ, ਹੈ ਨਾ? ਜਿਹੜੇ ਮਰਜ਼ੀ ਥਾਣੇ 'ਚ ਚਲੇ ਜਾਓ ਯਾਰ, ਬਸ ਉਹਦਾ ਨਾਂ ਲੈ ਦਿਓ, ਉਹ ਤਾਂ ਯਾਰ ਬੜੇ ਬੰਦੇ ਆ। ਜਦ ਕਿ ਆਪਾਂ ਨੂੰ ਪਤਾ ਵੀ ਹੁੰਦਾ ਹੈ ਵੀ ਉਹ ਇੱਕ ਨੰਬਰ ਦਾ ਬੇਈਮਾਨ, ਭ੍ਰਿਸ਼ਟ, ਕਨਸਲ ਬੰਦਾ, ਫਿਰ ਵੀ ਆਪਾਂ ਉਹਨੂੰ ਕਹਿੰਦੇ ਹਾਂ, ਉਹ ਤਾਂ ਯਾਰ ਬੜੇ ਬੰਦੇ ਆ ਯਾਰ, ਉਹਨਾਂ ਦੇ ਕਿਆ ਬਾਤਾਂ। ਇਹ ਜਿਹੜਾ ਆਪਾਂ ਕਹਿੰਦੇ ਹਾਂ ਵੀ ਇਹ ਬੰਦਾ ਬੜਾ ਹੈ, ਉਹਦਾ ਪੈਮਾਨਾ ਕਿਆ ਲਾਉਂਦੇ ਹਾਂ ਆਪਾਂ? ਆਪਾਂ ਕਿਹੜਾ ਪੈਮਾਨਾ ਲਾਉਂਦੇ ਹਾਂ ਵੀ ਜਿੱਥੇ ਆਪਾਂ ਕਹਿੰਦੇ ਬੰਦਾ ਬੜਾ ਹੈ? ਉੱਥੇ ਆਪਾਂ ਪੈਮਾਨਾ ਲਾਉਂਦੇ ਹਾਂ ਪੈਸੇ ਦਾ। ਆਪਾਂ ਸਿਰਫ ਇਹ ਦੇਖਦੇ ਹਾਂ ਕਿ ਇਹਦੇ ਕੋਲ ਪੈਸਾ ਬਹੁਤ ਹੈ ਯਾਰ, ਬੰਦਾ ਬਹੁਤ ਬੜਾ। ਉਹਦੇ ਵਿੱਚ ਇਨਸਾਨੀਅਤ ਹੈਗੀ ਆ, ਉਹਦੇ ਵਿੱਚ ਕਿਆ, ਉਹਦੀ ਇਮੇਜ ਕਿਹੋ ਜਿਹੀ ਆ, ਉਹਦੇ ਵਿਚਾਰ ਕਿਹੋ ਜਿਹੇ ਆ, ਉਹਦੀ ਸੋਚ ਕੈਸੀ ਆ, ਉਹ ਨਹੀਂ, ਬਸ ਉਹਦੇ ਕੋਲ ਪੈਸਾ ਬਹੁਤ ਆ, ਬੜਾ ਹੈ। ਆਮ ਤੌਰ 'ਤੇ ਇਹ ਸਾਡਾ ਪੈਮਾਨਾ ਹੁੰਦਾ ਸਮਾਜ ਦਾ, ਠੀਕ ਹੈ। ਹੁਣ ਜਦ ਤੱਕ ਸਾਡੀ ਸੋਚ ਇਹ ਰਹਿਣੀ ਆ, ਉਹ ਬੰਦਾ ਬੜਾ ਹੈ, ਸਾਨੂੰ ਇਹ ਵੀ ਪਤਾ ਹੁੰਦਾ ਵੀ ਉਹ ਭ੍ਰਿਸ਼ਟ, ਬੇਈਮਾਨ ਆ, ਕਿਆ ਕਿਆ ਬਈ ਲਫ਼ਜ਼ ਹੈ ਨਹੀਂ ਮੇਰੇ ਕੋਲ, ਮੈਂ ਕਿਆ ਕਿਆ ਵਰਤ ਦੇਵਾਂ ਕਿਸੇ ਵੀ ਲੀਡਰ ਲਈ। ਅਤੇ ਪਰ ਆਪਾਂ ਕਹਿ ਦਿੰਦੇ ਹਾਂ ਯਾਰ ਬੰਦਾ ਬੜਾ ਯਾਰ, ਚਾਹੇ ਕੋਈ ਠੇਕੇਦਾਰ ਆ, ਚਾਹੇ ਕੋਈ ਪ੍ਰਾਪਰਟੀ ਡੀਲਰ ਆ, ਜਿਹੜਾ ਬੰਦਾ ਬੜਾ ਹੈ। ਪਰ ਆਪਾਂ ਨੂੰ ਉਹਦੇ ਪਤਾ ਹੁੰਦੀ ਹੈ ਨਾ, ਉਹਦੇ ਬਾਰੇ ਆਪਾਂ ਨੂੰ ਪਤਾ ਹੁੰਦਾ ਹੈ, ਪਰ ਪਤਾ ਹੋਣ ਦੇ ਬਾਵਜੂਦ ਅਸੀਂ ਉਹਦੇ ਖਿਲਾਫ ਬੋਲਦੇ ਨਹੀਂ। ਕਿਉਂ? ਕਿਉਂਕਿ ਉਹਦੇ ਕੋਲ ਪੈਸਾ ਬਹੁਤ ਹੈ, ਥਾਣੇ 'ਚ ਉਹਦੀ ਚੱਲਦੀ ਹੈ। ਆਪਾਂ ਆਮ ਤੌਰ 'ਤੇ ਕਹਿ ਦਿੰਦੇ ਹਾਂ, ਯਾਰ ਜਿਹੜੇ ਮਰਜ਼ੀ ਥਾਣੇ 'ਚ ਚਲੇ ਜਾ ਯਾਰ, ਥਾਣੇਦਾਰ ਕੋਲ ਜਾ ਕੇ ਬਸ ਉਹਦਾ ਨਾਂ ਲੈ ਦੀਂ। ਉਹ ਵੀ ਕਹਿੰਦਾ ਬੜੇ ਹੰਕਾਰ ਨਾਲ, ਉਹ ਜਾਇਓ, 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 ਕਿਹੜੇ ਫੇਰ ਕਿੱਥੇ ਆ, ਉੱਥੇ ਆ, ਕੋਈ ਗੱਲ ਨਹੀਂ, ਥਾਣੇਦਾਰ ਮੇਰੀ ਗੱਲ ਕਰਾ ਦੇ ਥਾਣੇਦਾਰ ਨਾਲ। ਜਦ ਇਹੀਆਂ ਜਿਹੀਆਂ ਗੱਲਾਂ ਆਪਾਂ ਸੁਣਦੇ ਹਾਂ, ਦੇਖਦੇ ਹਾਂ, ਫਿਰ ਆਪਾਂ ਕਹਿੰਦੇ ਹਾਂ, ਯਾਰ ਉਹ ਬੰਦਾ ਤਾਂ ਬਹੁਤ ਬੜਾ ਹੈ। ਉਹ ਬੰਦਾ ਬੜਾ ਨਹੀਂ ਹੁੰਦਾ, ਉਹ ਹੰਕਾਰੀ ਹੁੰਦਾ, ਉਹ ਬੇਈਮਾਨ ਹੁੰਦਾ, ਉਹ ਭ੍ਰਿਸ਼ਟ ਹੁੰਦਾ, ਉਹ ਦੋ ਨੰਬਰੀਆ, ਚਾਰ ਨੰਬਰੀਆ, ਛੇ ਨੰਬਰੀਆ ਹੁੰਦਾ ਉਹ। ਪਰ ਆਪਾਂ ਕਿਆ ਕਹਿੰਦੇ ਹਾਂ ਉਹਨੂੰ? ਬੜਾ ਬੰਦਾ ਹੈ। ਬੜੇ ਬੰਦੇ ਉਹ ਹੁੰਦੇ ਆ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਹੁੰਦੀ ਹੈ। ਕਿਸੇ ਗਰੀਬ ਨੂੰ ਦੇਖ ਕੇ ਜਿਹੜਾ ਉਹਦੇ ਦੁੱਖ ਨੂੰ ਆਪਣਾ ਦੁੱਖ ਸਮਝਦਾ, ਉਹਨੂੰ ਇਨਸਾਫ ਦਿਵਾਉਂਦਾ, ਕਿਸੇ ਲਾਲਚ ਵੱਸ ਨਹੀਂ, ਸਿਰਫ ਤਾਂ ਵੀ ਹਾਂ ਮੇਰੇ ਹੱਥ 'ਚ ਪਾਵਰ ਹੈਗੀ ਆ ਅਤੇ ਮੈਂ ਗਰੀਬ ਨੂੰ ਇਨਸਾਫ ਦਿਵਾਉਣਾ, ਉਹ ਬੜਾ ਬੰਦਾ ਹੁੰਦਾ। ਚਾਹੇ ਉਹਦੇ ਕੋਲ ਪੈਸਾ ਹੈਗਾ, ਚਾਹੇ ਉਹ ਰਕਸ਼ਾ ਹੀ ਚਲਾਉਂਦਾ, ਚਾਹੇ ਉਹ ਦਿਹਾੜੀ ਕਰਦਾ, ਮਜ਼ਦੂਰੀ ਕਰਦਾ, ਕੁਛ ਵੀ ਆ, ਬੜਾ ਬੰਦਾ ਉਹ ਹੁੰਦਾ ਹੈ ਜਿਹਦੇ ਦਿਲ ਵਿੱਚ ਦਰਦ ਹੁੰਦਾ ਹੈ ਆਪਣੇ ਸਮਾਜ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਚਾਹੇ ਉਹਦੀ ਚੱਲਦੀ ਹੈ, ਚਾਹੇ ਨਹੀਂ ਚੱਲਦੀ, ਪਰ ਜਿਹੜਾ ਦਰਦ ਰੱਖਦਾ ਹੈ ਨਾ ਦਿਲ ਵਿੱਚ, ਹਾਅ ਦਾ ਨਾਅਰਾ ਲਾਉਂਦਾ ਜਿਹੜਾ ਬੇਇਨਸਾਫੀ ਦੇ ਖਿਲਾਫ, ਉਹ ਬੜਾ ਬੰਦਾ ਹੁੰਦਾ। ਪਰ ਆਪਾਂ ਉਹਨੂੰ ਬੜਾ ਸਮਝਦੇ ਨਹੀਂ। ਆਪਾਂ ਬੜਾ ਸਮਝਦੇ ਹਾਂ ਉਹਨੂੰ ਜਿਹਦੇ ਕੋਲ ਪੈਸਾ ਹੁੰਦਾ, ਜਿਹਦੀ ਚੱਲਦੀ ਆ। ਅਤੇ ਬਾਬਿਓ, ਜਦ ਤੱਕ ਆਪਣੀ ਇਹ ਸੋਚ ਰਹਿਣੀ ਹੈ ਨਾ, ਆਪਣੀ ਸੋਚ ਦਾ ਪੈਮਾਨਾ ਜਦ ਤੱਕ ਇਹ ਰਹਿਣਾ ਹੈ ਨਾ ਵੀ ਜਿਹਦੇ ਕੋਲ ਪੈਸਾ ਹੈ ਉਹ ਬੰਦਾ ਬੜਾ, ਭੁੱਲ ਜਾਓ ਕਿ ਆਪਣੀ ਜ਼ਿੰਦਗੀ ਵਿੱਚ ਕੋਈ ਸੁਧਾਰ ਹੋ ਜੂ, ਆਪਣੀ ਆਉਣ ਵਾਲੀ ਪੀੜ੍ਹੀ ਵਿੱਚ ਕੋਈ ਸੁਧਾਰ ਹੋ ਜੂ। ਸਭ ਤੋਂ ਬੜੀ ਗੱਲ, ਆਪਣੇ ਪੰਜਾਬ ਵਿੱਚ ਕੋਈ ਸੁਧਾਰ ਹੋ ਜੂ? ਕੁਛ ਨਹੀਂ ਹੋਣਾ। ਜਦ ਸਾਡੀ ਸੋਚ ਇਹੀ ਜਿਹੀ ਆ, ਸਾਡੀ ਸੋਚ ਹੀ ਗਰਕ ਚੁੱਕੀ ਆ, ਜਦ ਸਾਡਾ ਮਾਪਣ ਦਾ ਪੈਮਾਨਾ ਹੀ ਗਰਕ ਚੁੱਕਿਆ, ਫਿਰ ਕਿਆ ਸੋਚਦੇ ਹੋ ਤੁਸੀਂ ਕਿੱਧਰ ਨੂੰ ਪੰਜਾਬ ਬਚਣਾ ਹੈ? ਵੋਟਾਂ ਆਉਣੀਆਂ, ਦਿਮਾਗ ਲੜਾਇਓ, ਇਹ ਦੇਖਿਓ ਕਿਹੜਾ ਬੰਦਾ ਕਿਆ ਕਰ ਰਿਹਾ ਯਾਰ, ਕਿਹੜਾ ਬੰਦਾ ਕਿਹੜੀ ਪਾਰਟੀ 'ਚੋਂ ਉੱਠ ਕੇ ਇੱਧਰ ਆ ਗਿਆ, ਅਸੀਂ ਉਹਨੂੰ ਵੋਟਾਂ ਪਾਈਏ, ਕਿਆ ਕਰੀਏ ਯਾਰ। ਦਿਮਾਗ ਨਾ ਇਹ ਸੌਖਾ ਨਹੀਂ ਹੈ, ਵੈਸੇ ਕਹਿਣਾ ਸੌਖਾ ਹੈ ਪਰ ਇਹ ਬਹੁਤ ਔਖਾ ਹੈ। ਕਿਹੜੀ ਪਾਰਟੀ 'ਚ ਕਿਹੜਾ ਬੰਦਾ ਕਿੱਧਰ ਤੇ ਆਇਆ, ਕਿਆ ਕਰਦਾ ਆਇਆ, ਉਹ ਕਿਆ ਕਰੂਗਾ, ਇਹ ਸੋਚਾਂ ਬਹੁਤ ਔਖੀਆਂ। ਪਰ ਫਿਰ ਵੀ ਬੇਨਤੀ ਆ ਵੀ ਆਪਣਾ ਦਿਮਾਗ ਦੇ ਨਾ ਆਪਣੇ ਸਾਰੇ ਦਰਵਾਜ਼ੇ ਖੋਲ੍ਹ ਕੇ ਇਹਨੂੰ ਸੋਚਿਓ ਮਾੜਾ ਜਿਹਾ, ਟਾਈਮ ਹੈਗਾ ਹਾਲੇ, ਠੀਕ ਹੈ, ਇਹਨੂੰ ਸੋਚਿਓ। 4 ਜੂਨ ਨੂੰ ਕਿਤੇ ਉਹੀ ਕੰਮ ਨਾ ਹੋਵੇ, ਮੱਥੇ ਪਰ ਹੱਥ ਮਾਰ ਮਾਰ ਕੇ ਕਹੀਏ, ਓਹੋ ਯਾਰ, ਆਹ ਕਿਆ ਹੋ ਗਿਆ। ਇਹ ਕਹਿਣ ਨਾਲੋਂ ਜੇ ਹੋਇਆ ਤਾਂ ਨਾ ਗੁਰਦਾਸਪੁਰ, ਠੀਕ ਆ, ਉਹ ਸੰਨੀ ਦਿਓਲ ਨੂੰ ਬਸ। ਇਹ ਪੰਜਾਬੀ ਜਿਹੜੇ ਜ਼ਿਆਦਾਤਰ ਦੀ ਗੱਲ ਕਰ ਰਿਹਾ, ਮੈਂ ਵੀ ਪੰਜਾਬੀ ਹਾਂ, ਅਸੀਂ ਫੁੱਦੂ ਜ਼ਿਆਦਾ ਹਾਂ, ਸਮਝਦਾਰੀ ਸਾਡੇ ਵਿੱਚ ਘੱਟ ਆ, ਸਾਡੇ 'ਚ ਫੁੱਦੂਪਣਾ, ਫੁਕਰਾਪਣ, ਇਹ ਸਾਡੇ ਵਿੱਚ ਪੰਜਾਬੀਆਂ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਹੈਂ। ਸਾਨੂੰ ਨਾ ਬਸ ਇੱਕ ਚੀਜ਼ ਦਿਖਣੀ ਚਾਹੀਦੀ ਹੈ ਮੂਹਰੇ, ਉਹ ਜਦੋਂ ਉਹਦੇ ਪਿੱਛੇ ਦਿਮਾਗ 'ਤੇ ਤਾਂ ਅਸੀਂ ਕੰਮ ਲੈਣਾ ਹੀ ਨਹੀਂ ਨਾ, ਕਿਉਂਕਿ ਜੇ ਅਸੀਂ ਦਿਮਾਗ 'ਤੇ ਕੰਮ ਲਿੱਤਾ ਹੁੰਦਾ ਨਾ, ਤਾਂ 66 ਤੋਂ ਬਾਅਦ ਅਸੀਂ ਅੱਜ ਤੱਕ ਸਾਡੇ ਬਜ਼ੁਰਗਾਂ ਨੇ ਜੇ 66 ਤੋਂ ਬਾਅਦ ਚੰਗੇ ਫੈਸਲੇ ਲਏ ਹੁੰਦੇ ਤਾਂ ਸ਼ਾਇਦ ਅੱਜ ਪੰਜਾਬ ਦੇ ਹਾਲਾਤ ਇਹ ਨਾ ਹੁੰਦੇ। ਸ਼ੁਰੂ ਤੋਂ ਹੀ ਇਹੀ ਕੰਮ ਸਾਡਾ, ਅਸੀਂ ਫੁਕਰਪਣੇ ਵਿੱਚ ਇੰਨਾ ਇੰਨਾ ਫੁਕਰਾਪਣ ਆ ਨਾ ਸਾਡੇ ਪੰਜਾਬੀਆਂ ਵਿੱਚ, ਅਸੀਂ ਐਡੀ ਔਕਾਤ ਦੇ ਮਾਲਕ ਹੈ ਨਹੀਂ ਜਿੰਨਾ ਅਸੀਂ ਦਿਖਾ ਦਿੰਦੇ ਹਾਂ।
ਇਹ ਸਭ ਨੂੰ ਪਤਾ ਹੈ। ਹੁਣ ਮੈਨੂੰ ਵੀ ਕਈ ਕਹੋਗੇ ਵੀ ਇਹ ਕਿਆ ਬਕਵਾਸ ਮਾਰ ਰਿਹਾ। ਇਹਨੂੰ ਸੋਚ ਕੇ ਦੇਖਿਓ, ਮੇਰੀ ਗੱਲ ਕਿ ਗਲਤ ਹੈਗੀ ਹੈ? ਸਾਡੇ ਨਾਲੋਂ ਬੜਾ ਫੁਕਰਾ ਕੋਈ ਹੈਗਾ? ਨਹੀਂ ਹੈਗਾ। ਅਸੀਂ ਇੱਕ ਨੰਬਰ ਦੇ ਫੁਕਰੇ ਹਾਂ, ਅਸੀਂ ਦਿਮਾਗ ਨਹੀਂ ਖੋਲ੍ਹਦੇ। ਦਿਮਾਗ ਖੋਲ੍ਹ ਲਿਓ ਭਰਾਵੋ, ਦਿਮਾਗ ਖੋਲ੍ਹ ਕੇ ਵਰਤ ਕੇ ਨਾ ਫੇਰ ਵੋਟਾਂ ਪਾਇਓ। ਬਾਅਦ 'ਚੋਂ ਪਛਤਾਉਣ ਨਾਲ ਕੁਛ ਨਹੀਂ ਹੋਣਾ। ਮੱਥੇ ਪਰ ਹੱਥ ਮਾਰੋ, ਗੁਰਦਾਸਪੁਰੀਏ ਮਾਰਦੇ ਆ ਨਾ ਅੱਜ ਤੱਕ ਹੱਥ, ਹੈ ਨਾ? 5 ਸਾਲ ਜ਼ਰੂਰ ਧੱਕੇ ਖਾਣੇ ਆ, ਗਾਲਾਂ ਖਾਣੀਆਂ, ਜੁੱਤੀਆਂ ਖਾਣੀਆਂ ਇਹਨਾਂ ਦੀਆਂ, ਲੀਡਰਾਂ ਦੀਆਂ, ਜਿਹੜੇ ਦਲ ਬਦਲ ਬਦਲ ਕੇ ਆਉਂਦੇ ਆ। ਉਹਨਾਂ ਦਾ ਕੱਖ ਵੀ ਨਹੀਂ ਜਾਣਾ। ਹਾਰਨ ਚਾਹੇ ਜਿੱਤਣ, ਉਹਨਾਂ ਨੂੰ ਕੋਈ ਫਰਕ ਆ ਯਾਰ? ਕੋਈ ਫਰਕ ਨਹੀਂ। ਫਰਕ ਕਿਹਨੂੰ ਪੈਣਾ ਹੈ? ਸਾਨੂੰ, ਜਿਹੜੇ ਰੋਜ਼ ਕਮਾ ਕੇ ਰੋਜ਼ ਖਾਣੇ ਵਾਲੇ ਆ, ਜਿਨ੍ਹਾਂ ਦੇ ਦਿਮਾਗ ਖੁੱਲ੍ਹੇ ਆ, ਪਰ ਕਰ ਕੁਛ ਨਹੀਂ ਸਕਦੇ। ਸਾਰਾ ਸਮਾਜ ਜਿਨ੍ਹਾਂ ਦੇ ਸਿਰ ਖੁੱਲ੍ਹੇ, ਸਾਰਾ ਤਾਂ ਕਦੇ ਜਾਗਦਾ ਹੀ ਨਹੀਂ ਹੁੰਦਾ ਭਲਾ, ਵਿੱਚ ਭੇਡਾਂ ਵੀ ਆ ਨਾ, ਕਾਲੀਆਂ ਭੇਡਾਂ ਵੀ ਆ ਨਾ ਵਿੱਚ, ਜਿਨ੍ਹਾਂ ਨੂੰ ਪਤਾ ਵੀ ਹੁੰਦਾ, ਜਿਹੜੇ ਚਾਹੁੰਦੇ ਆ ਵੀ ਯਾਰ ਭ੍ਰਿਸ਼ਟ ਲੀਡਰ ਮੂਹਰੇ ਆਉਣ ਤਾਂ ਸਾਡਾ ਕੁਛ ਬਣੂਗਾ। ਸਾਰੇ ਮੇਰੀ ਸੋਚ ਵਰਗੇ ਥੋੜ੍ਹੋ ਆ, ਜਾਂ ਮੇਰੇ ਵਰਗੇ, ਮੇਰੀ ਸੋਚ ਵਰਗੇ ਜਿਹੜੇ ਲੱਖਾਂ ਹੋਰ ਹੈਗੇ ਆ, ਸਾਰੇ ਉਹਨਾਂ ਵਰਗੇ ਥੋੜ੍ਹੋ ਆ। ਇਹੋ ਜਿਹੇ ਵਿੱਚ ਬਹੁਤ ਆ ਜਿਹੜੇ ਕਹਿੰਦੇ ਆ ਯਾਰ ਭ੍ਰਿਸ਼ਟ ਹੋਣ ਮੂਹਰੇ ਭ੍ਰਿਸ਼ਟ, ਤਾਂ ਸਾਡਾ ਖਾਣ ਪੀਣ ਦਾ ਕੰਮ ਚੱਲੂ। ਇਮਾਨਦਾਰੀ ਅਤੇ ਬੇਈਮਾਨੀ, ਜੇ ਆਪਾਂ ਕਹੀਏ ਵੀ ਅੱਜ ਸਮਾਜ ਵਿੱਚ ਬਰਾਬਰ ਚੱਲ ਰਹੀ ਹੈ, ਬਰਾਬਰ ਨਹੀਂ ਚੱਲ ਰਹੀ। ਬੇਈਮਾਨੀ ਬਹੁਤ ਅੱਗੇ ਲੰਘੀ ਹੋਈ ਹੈ ਅਤੇ ਇਮਾਨਦਾਰੀ ਨਾ, ਇਮਾਨਦਾਰੀ ਬਹੁਤ ਪਿੱਛੇ ਆ, ਸਾਡੇ ਵਰਗੇ ਬਹੁਤ ਪਿੱਛੇ ਆ। ਪਰ ਜੇ ਆਪਾਂ ਦਿਮਾਗ ਖੋਲ੍ਹੋਗੇ ਨਾ, ਤਾਂ ਆਪਾਂ ਰਲ ਮਿਲ ਕੇ, ਜੇ ਰਲ ਮਿਲ ਕੇ ਦਿਮਾਗ ਖੋਲ੍ਹ ਕੇ ਸੋਚਣ ਲੱਗੋਗੇ ਨਾ, ਜੇ ਆਪਣੇ ਪੰਜਾਬ ਬਾਰੇ ਸੋਚੋ ਯਾਰ, ਪੰਜਾਬ ਬਾਰੇ ਸੋਚੋ, ਇਮਾਨਦਾਰੀ ਨੂੰ ਮੂਹਰੇ ਕਰੋ, ਬੇਈਮਾਨੀ ਨੂੰ ਪਿੱਛੇ ਕਰੋ, ਇਹ ਐਕਣ ਨਹੀਂ ਹੋਣੀ। ਸੋਚ ਕੇ, ਠੋਕ ਕੇ, ਤੇਰੀ ਸੋਚ ਤੇ ਆਹ ਕਰਕੇ ਕੱਖ ਨਹੀਂ ਹੋਣਾ ਯਾਰ। ਹੁਣ ਤਾਂ ਅੱਖਾਂ ਖੋਲ੍ਹ ਲਓ, ਹੁਣ ਤਾਂ ਬਹੁਤ ਬਹੁਤ ਛਿੱਤਰ ਖਾ ਚੁੱਕੇ ਹਾਂ ਆਪਾਂ ਯਾਰ। ਹੁਣ ਤਾਂ ਅਸੀਂ ਵੀ ਦੇਖਦੇ ਦੇਖਦੇ ਬਜ਼ੁਰਗ ਹੋ ਗਏ। ਹੁਣ ਤੁਸੀਂ ਚਾਹੁੰਦੇ ਵੀ ਆਪਣੀ ਆਉਣੇ ਵਾਲੀ ਪਨੀਰੀ ਵੀ ਆਪਣੇ ਵਾਂਗੂ ਛਿੱਤਰ ਖਾਂਦੀ ਖਾਂਦੀ ਉਹ ਵੀ ਬਜ਼ੁਰਗ ਹੋ ਕੇ ਮਰ ਜਾਵੇ? ਸੁਧਰ ਜਾਓ ਯਾਰ, ਸੁਧਾਰ ਲਓ ਪੰਜਾਬ ਨੂੰ, ਸੁਧਾਰ ਲਓ। ਬਹੁਤ ਮਨ ਖਰਾਬ ਹੁੰਦਾ। ਜਿਉਂ ਜਿਉਂ 4 ਜੂਨ ਨੇੜੇ ਆ ਰਹੀ ਹੈ ਨਾ, ਬਹੁਤ ਦਿਮਾਗ ਖਰਾਬ ਹੁੰਦਾ। ਫੇਰ ਕੋਈ ਇਹੋ ਜਿਹਾ ਬੰਦਾ ਨਾ ਚੁਣ ਲਿਓ, ਨਾ ਇੱਥੇ ਨਾ ਕੇਂਦਰ 'ਚ। ਕੇਂਦਰ 'ਚ ਵੀ ਦੇਖੋ ਵੀ ਕਿਹਨੂੰ ਯਾਰ, ਕਿਆ ਹੈ ਨਾ। ਘੱਟੋ ਘੱਟ ਆਪਣੇ ਪੰਜਾਬ ਬਾਰੇ ਸੋਚੋ, ਉਹਨੂੰ ਤਾਂ ਮਾਰੋ ਗੋਲੀ, ਉਹਨੂੰ ਕੇਂਦਰ ਨੂੰ ਤਾਂ ਮਾਰੋ ਗੋਲੀ, ਹਲੇ ਆਪਣੇ ਪੰਜਾਬ ਬਾਰੇ ਸੋਚੋ। ਠੀਕ ਹੈ।